ਜਨ ਹਿਤੇਸ਼ੀ টিআরপি ਨਹੀਂ ভরসা ਆਪਕਾ ਅੱਜ ਜੀ ਅਸੀਂ ਸੋਹਲ ਪਿੰਡ ਦੇ ਵਿੱਚ ਆਏ ਆ ਇੱਥੇ ਆਲਰੇਡੀ ਸਾਡਾ ਸਟਬਲ ਮੈਨੇਜਮੈਂਟ ਦਾ ਪ੍ਰੋਗਰਾਮ ਚੱਲ ਰਿਹਾ ਸਾਡੇ ਨੋਡਲ ਆਫੀਸਰ ਕਲਸਟਰ ਆਫੀਸਰ ਐਗਰੀਕਲਚਰ ਡਿਪਾਰਟਮੈਂਟ ਦੇ ਸਿਵਲ ਦੇ ਆਫੀਸਰ ਹਾਜ਼ਰ ਨੇ ਐਂਡ ਇਸ ਪਿੰਡ ਦੇ ਵਿੱਚ ਲਾਸਟ ইয়ার ਤਕਰੀਬਨ 3 ਕੇਸਿਸ ਫਾਰ ਫਾਰਮ ਫਾਇਰ ਦੇ ਰਿਪੋਰਟ ਹੋਏ ਸੀ ਸੋ ਇਸ ਵਾਰ ਇਸ ਪਿੰਡ ਨੇ ਬਹੁਤ ਵਧੀਆ ਰਿਜ਼ਲਟਸ ਦਿੱਤੇ ਨੇ ਐਂਡ ਹੁਣ ਤੱਕ ਇੱਕ ਵੀ ਇਨਸੀਡੈਂਟ ਰਿਪੋਰਟ ਨਹੀਂ ਹੋਇਆ ਐਂਡ ਜਿੰਨੇ ਵੀ ਤਕਰੀਬਨ 80% ਫਸਲ ਦੀ ਕਟਾਈ ਹੋ ਚੁੱਕੀ ਹੈ ਸੋ ਜੋ ਇਹਨੂੰ ਇੱਥੇ ਇਕੱਤਰਿਤ ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਅੱਗ ਨਾ ਲਾਉਣ ਦਾ ਲੋਕਾਂ ਨੇ ਆਪਣਾ ਫੈਸਲਾ ਕੀਤਾ ਐਂਡ ਜਿੰਨੀ ਵੀ ਵਾਧੂ ਆਪਣੇ ਫਸਲਾਂ ਦਾ ਪਿੱਛੇ ਨਾੜ ਹੈ ਉਸ ਦੀ ਬੇਲਿੰਗ ਕਰਕੇ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋਵੋਗੇ ਇਸ ਨੂੰ ਜਮ੍ਹਾਂ ਕੀਤੀ ਜਾ ਰਹੀ ਹੈ ਜੀ ਸੋ ਅਸੀਂ ਅ ਅੱਜ ਦਾ ਦਿਨ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਬੱਲਾਂ ਸੁਣ ਕੇ ਸੁਝਾਅ ਲਏ ਨੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਹਲ ਪਿੰਡ ਇੱਕ ਮਾਡਲ ਪਿੰਡ ਵਜੋਂ ਉੱਭਰ ਕੇ ਸਾਰਿਆਂ ਵਾਸਤੇ ਇੱਕ ਐਗਜ਼ਾਮਪਲ ਬਣੇ ਸਰ ਕਿਦਾਂ ਆਬਵੀਅਸਲੀ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਜਾਂ ਉਹਨਾਂ ਦੇ ਅਨੁਸਾਰ ਜਿਹੜੀਆਂ ਕੋਈ ਚੇਂਜਸ ਕੀਤੀਆਂ ਜਾ ਸਕਦੀਆਂ ਨੇ ਜਿਹਦੇ ਨਾਲ ਕਿ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਅ ਕਟਾਈ ਤੇ ਬਜਾਈ ਦੇ ਵਿੱਚ ਵਿਚਾਲੇ ਜੇਕਰ ਥੋੜਾ ਸਮਾਂ ਵਧ ਮਿਲੇ ਤਾਂ ਉਸ ਦੇ ਨਾਲ ਸਟਬਲ ਮੈਨੇਜਮੈਂਟ ਹੋਰ ਵਧੀਆ ਤਰੀਕੇ ਨਾਲ ਹੋ ਸਕਦੀ ਹੈ ਸਰ ਪ੍ਰਸ਼ਾਸਨ ਵੱਲੋਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਤੰਦਰੁਸਤੀ ਬਖਸ਼ੇ ਅਤੇ ਅਮਨ ਮਾਨ ਕਾਇਮ ਰਹੇ। ਜੀ ਡੀਸੀ ਸਾਹਿਬ ਦੇ ਨਾਲ ਆ ਜਿੱਥੇ ਜੁਆਇੰਟ ਸਾਡਾ ਜਿਹੜਾ ਹੈਗਾ ਇੰਟਰੈਕਸ਼ਨ ਸੀ ਕਿਸ ਸਾਹ ਨਾਲ ਨਾਲ। ਤਾਂ ਇੱਕ ਤਾਂ ਅਸੀਂ ਜਿਹੜਾ ਹੈਗਾ ਇੱਥੇ ਆ ਕੇ ਅਸੀਂ ਇੰਟਰੈਕਟ ਕੀਤਾ ਹੈਗਾ। ਬਾਕੀ ਜਿੱਦਾਂ ਕਿ ਡੀਸੀ ਸਾਹਿਬ ਨੇ ਦੱਸਿਆ ਹੈਗਾ ਕਿ ਜੇ ਪ੍ਰਾਲੀ ਦੇ ਮੈਨੇਜਮੈਂਟ ਵਾਸਤੇ ਜਿਹੜੇ ਹੈਗੇ ਸੁਝਾਅ ਜਿਹੜੇ ਹੈਗੇ ਲਿੱਤੇ ਗਏ ਸੀਗੇ। ਨਿਸ਼ਾਨਾ ਨੂੰ ਮੋਟੀਵੇਟ ਵੀ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਇਨਫੋਰਸਮੈਂਟ ਦੀ ਗੱਲ ਕਰੀਏ ਤਾਂ ਲਗਭਗ 270 ਦੇ ਕਰੀਬ ਅਸੀਂ ਜਿਹੜੀ ਹੈਗੀ ਕੈਸਟਰਡ ਅਫਸਰਸ ਵੱਲੋਂ ਜਿਹੜੀਆਂ ਹਨ ਕਿ ਮੀਟਿੰਗ ਅਸੀਂ ਵੱਖ-ਵੱਖ ਥਾਵਾਂ ਤੇ ਹਲੇ ਤੱਕ ਕਰ ਚੁੱਕੇ ਹੈਗੇ ਸਾਡੀ ਜੋ ਸਿਵਲ ਅਤੇ ਪੁਲਿਸ ਦੀ ਜਿਹੜੀ ਜੁਆਇੰਟ ਹੈ ਪ੍ਰਾਈ ਪ੍ਰੋਟੈਕਸ਼ਨ ਫੋਰਸ ਉਹ ਵੀ ਜਿਹੜੀ ਹੈਗੀ ਪਾਪ ਜਿਹੜੀ ਇਨਫੋਰਸਮੈਂਟ ਨੂੰ ਦੇਖ ਰਹੀ ਹੈਗੀ ਇਹਦੇ ਚ ਅਸੀਂ ਡੀਸੀ ਸਾਹਿਬ ਦੇ ਨਾਲ ਪਹਿਲਾਂ ਵੀ 3 ਮੀਟਿੰਗ ਕਰ ਚੁੱਕੇ ਹੈਗੇ ਐਂਡ ਅਸੀਂ ਵੱਖ-ਵੱਖ ਜਿਹੜੇ ਥਾਵਾਂ ਤੇ ਅਸੀਂ ਜਾ ਰਹੇ ਹੈਗੇ ਉਹਨਾਂ ਕਿਸਾਨਾਂ ਨੂੰ ਮੋਟੀਵੇਟ ਕਰ ਰਿਹਾ ਹੈ ਅਗੇਨ ਸਾਡੀ ਸਾਰਿਆਂ ਦੇ ਨਾਲ ਅਪੀਲ ਹੈਗੀ ਕਿ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰੋ ਨਾ ਇਹੋ ਜਿਹੀ ਕੋਈ ਇਨਸੀਡੈਂਟ ਰਿਪੋਰਟ ਹੋਤਾ ਹੈ ਤਾਂ ਇਮੀਡੀਏਟਲੀ ਜਿਹੜਾ ਹੈਗਾ ਪੁਲਿਸ ਤੇ ਧਿਆਨ ਚ ਲਿਆ ਜਿਹੜੇ ਸਾਡੇ ਸਪੈਸ਼ਲ ਫੋਰਸੇ ਜਗੇ ਉਹ ਉੱਤੇ ਵੀ ਲੱਗੀ ਹੋਇਆ ਅਸੀਂ ਜਿਹੜਾ ਹੈਗਾ ਲਗਭਗ 32 ਦੇ ਲਗਭਗ ਨਾਕੇ ਜਿਹੜੇ ਲਾਏ ਹੈਗੇ ਸਾਡੇ ਤੇਰਾ ਜੀਓ ਸਾਹਿਬਾਨ ਜਿਹੜਾ ਹੈਗੇ ਅਲੋਂਗ ਵਿਦ ਜਿਹੜੇ ਡਿਊਟੀ ਮੈਜਿਸਟ੍ਰੇਟ ਹੈ ਉਹ ਉਹ ਤਨਾਤ ਹੈਗੇ ਅਸੀਂ ਪੂਰੀ ਤਰੀਕੇ ਨਾਲ ਅਲਰਟ ਹੈਗੇ ਸਾਡੀ ਜਿਹੜੀ ਟੀਮਾਂ ਹੈਗੀ ਉਹ ਉਹ ਜਿਹੜੀ ਹੈਗੀ ਬਾਤ ਦੇ ਵਿੱਚ ਕਿਸੇ ਵੀ ਜਿਸਤਿਤੀ ਹੈ ਉਹਦੇ ਨਿਪਟਨ ਲਈ ਅਸੀਂ ਤਿਆਰ ਹੈਗੇ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹੈਗੇ ਜੋ ਜਿਹੜਾ ਆ ਬਾਤ ਦੇ ਟਾਈਮ ਥੋੜਾ ਸਾ ਧਿਆਨ ਰੱਖਣ ਕਿਉਂਕਿ ਅਤੀਸ਼ਵਾਦੀ ਕਰਕੇ ਕਿਸੀ ਆਗ ਜਨਿਤ ਦੀ ਘਟਨਾਾ ਨਾ ਹੋ ਜੇ ਇਸ ਲਈ ਥੋੜਾ ਸਾ ਅਵੇਰਨੈਸ ਉਹਨਾਂ ਨੂੰ ਲੱਗਦਾ ਹੈਗਾ ਕਿ ਕਿਤੇ ਵੀ ਇਹੋ ਜਿਹੀ ਚੀਜ਼ਾਂ ਰਿਪੋਰਟ ਹੋਈਆਂ ਤਾਂ ਇਮੀਡੀਏਟਲੀ 112 ਜਾਂ ਪੁਲਿਸ ਕੰਟਰੋਲ ਰੂਮ ਦਾ ਜਿਹੜਾ ਨੰਬਰ ਹੈਗਾ ਉਹਦਾਸ ਤੋਂ ਉਹਨਾਂ ਦੇ ਨਾਲ ਸੰਪਰਕ ਕਰਨ ਅਸੀਂ ਜਿਹੜਾ ਹੈਗਾ ਫਾਇਰੋਗੇਟ ਡਿਪਾਰਟਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਓਵਰਨਾਈਟ ਜਿਹੜਾ ਹੈਗਾ ਇਹਦੇ ਲਈ ਇਹ ਵੇੜੀ ਹੈ ਸਰ ਜੋ ਸਰ ਲਾਲ ਜਿਹੜਾ ਹੈਗਾ ਮਨਾਇਆ ਜਾਵੇ ਐਂਡ ਸਾਨੂੰ ਵੀ ਕੋਈ ਅਗਰ ਕੋਈ ਸਸਵੀਸ਼ਸ ਐਕਟੀਵਿਟੀ ਹੈ ਜਾਂ ਕੋਈ ਵਿਸ਼ਵਾਤੀ ਅੰਸਰ ਹੈ ਉਹਦੇ ਬਾਰੇ ਕੋਈ ਸੂਚਨਾ ਹੈ ਤਾਂ ਇਮੀਡੀਏਟਲੀ ਸਾਨੂੰ ਸੂਚਿਤ ਕੀਤਾ ਜਾਵੇ। ਬਹੁਤ ਸਤਿਕਾਰਯੋਗ ਡਿਪਟੀ ਸਾਹਿਬ ਐਸਐਸਬੀ ਸਾਹਿਬ ਚੀਫ ਸਾਹਿਬ ਸਾਰੇ ਸਾਡੇ ਪਿੰਡ ਆਈ ਸੀਗੇ ਜੀ। ਅੱਜ ਮੇਨ ਜਿਹੜਾ ਮਕਸਦ ਸੀਗਾ ਪਰਾਲੀ ਨੂੰ ਅੱਗ ਨਾ ਲਾਈ ਚੱਲ। ਤੇ ਸਾਡੇ ਪਿੰਡ ਨੇ ਵੈਸੇ ਪਹਿਲਾਂ ਹੀ ਪਰਾਲਾ ਕੀਤਾ ਸਾਰੇ ਇਹਨਾਂ ਨੇ ਕਿਹਾ ਤੇ ਮਹਿਕਮਾ ਜਿਹੜਾ ਚੀਫ ਸਾਹਿਬ ਦਾ ਆ ਇਹਨਾਂ ਸਾਰਿਆਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ ਜਿਹੜੀ ਇੱਕ ਦੋ ਬੰਦੇ ਨੇ ਅੱਗ ਲਗਾਈ ਸੀ ਪਿਛਲੀ ਵਾਰ। ਆਤ ਕੀ ਉਹ ਨਹੀਂ ਲਾਈ ਕਿਸੇ ਨੇ ਸਾਰਿਆਂ ਨੂੰ ਇਹਨਾਂ ਨੂੰ ਘਰ-ਘਰ ਜਾ ਕੇ ਨੰਬਰਦਾਰਾਂ ਸਾਰਿਆਂ ਕਿਹਾ ਅਸੀਂ ਵੀ ਰਿਕਵੈਸਟ ਕੀਤੀ ਵੀ ਐਤ ਕੀ ਅੱਗ ਨਾ ਲਾਈ ਜਾਵੇ ਇਹ 메ਨ ਮੁੱਦਾ ਜਿਹੜਾ ਅੱਗ ਲਾਉਣ ਦਾ ਸੀਗਾ ਜਿਹਦੇ ਕਰਕੇ ਅੱਜ 메ਨ ਇਹਨਾਂ ਨੇ ਮੀਟਿੰਗ ਰੱਖੀ ਵੇਖੋ ਦੀਵਾਲੀ ਵਾਲਾ ਦੇਣਾ ਖੁਸ਼ੀਆਂ ਦਾ ਤਿਹਾਰ ਆ ਸਾਰ ਹਰ ਅਫਸਰ ਵਾਸਤੇ ਪਰ ਬਹੁਤ ਵੱਡਾ ਪਰਾਲਾ ਹੈ ਹਰ ਮਹਿਕਮੇ ਦਾ ਜਿਹੜਾ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਆਏ ਨੇ ਸਾਡੇ ਪਿੰਡ ਆਣ ਕੇ ਆਪਣੇ ਸੁਝਾਅ ਦਿੰਦੇ ਨੇ ਹੋਰ ਜਿਹੜੀਆਂ ਇੱਕ ਦੋ ਮੁਸ਼ਕਲਾਂ ਉਹਨਾਂ ਨੂੰ ਅਸੀਂ ਦੱਸਿਆ ਉਹ ਕਹਿੰਦੇ ਜਲਦ ਉਹਨਾਂ ਦਾ ਹੱਲ ਕੀਤਾ ਜਾਵੇਗਾ ਬੱਸ ਇਹੋ ਕੋਈ ਕਹਿਣਾ ਸੀਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ